ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਪਿਓਰ ਜਾਰਜੱਟ ਦੇ ਵਿੱਚ ਸੂਟ ਲੈ ਕੇ ਆਏ ਜੀ, ਜਿਹੜੇ ਬਿਲਕੁਲ Pure Bember Georgette ਦੇ ਵਿੱਚ ਸੂਟ ਹੁੰਦੇ, ਉਹ ਵਾਲੇ ਸੂਟ ਹੋਣਗੇ ਤੇ ਨਾਲ ਕਰੇਪ ਦੀ 3 ਮੀਟਰ ਦੀ ਬਾਟਮ ਹੋਊਗੀ ਹਰੇਕ ਸੂਟ ਦੇ ਨਾਲ। ਤੇ ਪ੍ਰਾਈਸ ਰਹਿਣਾ ਜੀ ਅੱਜ ਦੇ ਸਾਰੇ ਸੂਟਾਂ ਦਾ 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ ਅੱਜ ਦੇ ਸਾਰੇ ਸੂਟ। ਤੇ ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਕਨਫਰਮ ਕਰ ਲਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਤੇ ਪੇਮੈਂਟ ਤੁਸੀਂ ਮੈਨੂੰ ਆਨਲਾਈਨ ਹੀ ਕਰਨੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:30, 9:30 ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ, ਕਿਉਂਕਿ ਡੇਲੀ ਨਵੀਂ ਤੋਂ ਨਵੀਂ ਕਲੈਕਸ਼ਨ ਲੈ ਕੇ ਆਉਂਦੇ ਜੀ ਤੁਹਾਡੇ ਲਈ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰ ਲਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, Pure Bember Georgette ਦੇ ਵਿੱਚ ਸੂਟ ਹੈ ਤੇ ਬਿਲਕੁਲ ਸੌਫਟ ਵਾਲੀ ਜਾਰਜੱਟ ਹੁੰਦੀ ਹੈ ਜੀ, ਬਹੁਤ ਜ਼ਿਆਦਾ ਸੌਫਟ ਦੇ ਵਿੱਚ ਜਿਹੜੀ ਬੈਂਬਰ ਜਾਰਜੱਟ ਹੁੰਦੀ ਹੈ ਇਹ। ਤੇ ਜਿਹੜੀ ਨਾਰਮਲ ਦੂਜੀ ਜਾਰਜੱਟ ਹੁੰਦੀ ਹੈ, ਉਹ ਥੋੜੀ ਰਫ ਹੁੰਦਾ, ਪਰ ਜਿਹੜੀ ਬੈਂਬਰ ਜਾਰਜੱਟ ਹੁੰਦੀ ਹੈ ਪਿਓਰ ਵਾਲੀ, ਇਹ ਬਹੁਤ ਜ਼ਿਆਦਾ ਸੌਫਟ ਹੁੰਦਾ ਫੈਬਰਿਕ। ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ ਸੂਟ ਦਾ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ, ਥੋੜਾ ਗ੍ਰੀਨ ਜਿਹੀ ਟੋਨ ਤੇ ਬਹੁਤ ਸੋਹਣਾ ਜਿਹਾ ਗ੍ਰੀਨ ਹੈ। ਇਹ ਸ਼ਰਟ ਆ ਗਈ ਆਪਣੀ, ਇਸ ਦੇ ਨਾਲ ਹੈਗੀ ਹੈ ਕਰੇਪ ਦੀ ਬਾਟਮ, 3 ਮੀਟਰ ਦੀ ਬਾਟਮ ਹੈ ਜੀ ਕਰੇਪ ਦੀ ਨਾਲ। ਨਾਲ ਹੈਗਾ ਜਾਰਜੱਟ ਦਾ ਹੀ, ਬੰਬਰ ਜਾਰਜੱਟ ਦਾ ਹੀ ਦੁਪੱਟਾ। ਬਹੁਤ ਪਿਆਰਾ ਸੂਟ ਹੈ। 2.5 ਮੀਟਰ ਦਾ ਦੁਪੱਟਾ, 2.5 ਮੀਟਰ ਦੀ ਸ਼ਰਟ ਹੈ ਤੇ 3 ਮੀਟਰ ਦੀ ਬਾਟਮ ਹੈ ਜੀ ਨਾਲ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ, ਬਹੁਤ ਪਿਆਰਾ ਪ੍ਰਿੰਟ ਹੈ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ ਆਪਣਾ ਪਹਿਲਾ ਸੂਟ। ਨੈਕਸਟ ਸੂਟ ਆ ਗਿਆ, ਬੜਾ ਸੋਹਣਾ ਫਰੋਜ਼ੀ ਜਿਹੀ ਟੋਨ ਤੇ ਹੈ ਸੂਟ ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਹੁਤ ਫਾਈਨ ਪ੍ਰਿੰਟ, ਬਹੁਤ ਸੋਹਣਾ, ਨਾ ਤਾਂ ਜ਼ਿਆਦਾ ਵੱਡਾ ਪ੍ਰਿੰਟ ਨਾ ਜ਼ਿਆਦਾ ਛੋਟਾ, ਬਹੁਤ ਸੋਹਣਾ ਸੋਬਰ ਕਲਰ ਦੇ ਵਿੱਚ ਸੂਟ ਇਹ। ਨਾਲ ਸੇਮ 3 ਮੀਟਰ ਕਰੇਪ ਦੀ ਬਾਟਮ, ਨਾਲ ਬੰਬਰ ਜਾਰਜੱਟ ਦਾ ਹੀ ਦੁਪੱਟਾ।
ਸੋਹਣਾ ਦੁਪੱਟਾ, ਪੂਰੇ 2.5 ਮੀਟਰ ਦਾ ਦੁਪੱਟਾ ਜੀ, 2.5 ਮੀਟਰ ਦੀ ਸ਼ਰਟ ਤੇ 3 ਮੀਟਰ ਬਾਟਮ ਦੇ ਨਾਲ ਸੂਟ। ਕਿੰਨਾ ਪਿਆਰਾ ਪ੍ਰਿੰਟ ਹੈ। 3000 ਪ੍ਰਾਈਸ ਰਹਿਣਾ, 3000 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਪਿਆਰਾ ਮਾਊਸ ਕਲਰ। ਮਾਊਸ ਕਲਰ ਪ੍ਰਿੰਟ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਹੈ ਇਹਨਾਂ ਦੇ। ਬਹੁਤ ਸੋਹਣੇ ਫਲਾਵਰ ਪ੍ਰਿੰਟ ਦੇ ਵਿੱਚ। ਕੋਈ ਬਾਟਮ ਤੇ ਹਲਕਾ ਫੁਲਕਾ ਕੋਈ ਵਰਕ ਕਰਾਉਣਾ, ਉਹ ਤੁਸੀਂ ਬਾਅਦ ਚ ਕਰਾ ਸਕਦੇ ਹੋ। ਐਜ਼ it is ਐਵੇਂ ਪ੍ਰਿੰਟਡ ਸੂਟ ਵੀ ਬਹੁਤ ਪਿਆਰੇ ਲੱਗਦੇ ਆ ਬਣੇ ਹੋਏ, ਕਿਉਂਕਿ Pure Bember Georgette ਦੇ ਵਿੱਚ ਸੂਟ ਹੈ ਜੀ ਤੇ ਪੂਰੇ ਖੁੱਲੇ ਦੁਪੱਟਿਆਂ ਦੇ ਨਾਲ। ਦੁਪੱਟੇ ਦੇਖੋ, ਬਿਲਕੁਲ ਕੋਈ ਤਿਲਕਣ ਵਾਲਾ ਦੁਪੱਟਾ ਨਹੀਂ ਹੈਗਾ, ਕੋਈ ਸਲਿੱਪਰੀ ਨਹੀਂ ਹੈ, ਕਿਉਂਕਿ ਬੰਬਰ ਜਾਰਜੱਟ ਹੈ, ਬਹੁਤ ਸੋਹਣਾ ਖੜਮਾ ਦੁਪੱਟਾ ਹੁੰਦਾ ਹੈ। ਇਹ ਦੇਖੋ ਕਿੰਨਾ ਪਿਆਰਾ ਸੂਟ ਹੈ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸੂਟ Pure Bember Georgette ਦੇ। ਕਰੇਪ ਦੀ 3 ਮੀਟਰ ਦੀ ਬਾਟਮ ਹੈ ਜੀ ਨਾਲ। ਨੈਕਸਟ ਹੈਗਾ ਬੜਾ ਪਿਆਰਾ ਯੈਲੋ ਕਲਰ। ਕਲਰ ਬਹੁਤ ਜ਼ਿਆਦਾ ਸੋਹਣਾ ਹੈ ਵਾਲਾ ਯੈਲੋ ਕਲਰ। ਬਹੁਤ ਸੋਹਣਾ ਯੈਲੋ ਹੈ ਮਸਟਰਡ ਟੋਨ ਤੇ। ਤੇ ਪ੍ਰਿੰਟ ਦੇਖੋ, ਬਹੁਤ ਸੋਹਣਾ ਪ੍ਰਿੰਟ ਹੈ, ਖਿੜਮਾ ਜਿਹਾ ਪ੍ਰਿੰਟ। ਜਿਵੇਂ ਹੁਣ ਆਪਣੇ ਤਿਉਹਾਰਾਂ ਦਾ ਸੀਜ਼ਨ ਹੈ, ਥੋੜਾ ਜਿਹਾ ਡਾਰਕ ਕਲਰ ਵੀ ਪਾਉਣ ਨੂੰ ਜੀ ਕਰਦਾ, ਤਾਂ ਬਹੁਤ ਬੈਸਟ ਸੂਟ ਹੈ ਜੀ ਇਹ ਵਾਲਾ। ਦੁਪੱਟਾ ਦੇਖੋ ਕਿੰਨਾ ਪਿਆਰਾ, ਖੁੱਲਾ ਦੁਪੱਟਾ ਸੋਹਣਾ। ਦੁਪੱਟੇ ਨਾਲ ਵੀ ਦੇਖੋ ਸੂਟ ਦੀ ਟੌਰ ਹੈ। ਬਹੁਤ ਪਿਆਰਾ ਇਹ ਸੂਟ। ਪ੍ਰਾਈਸ ਹੈਗਾ 3000, 3000 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਇਹ ਸੂਟ। ਪ੍ਰਿੰਟ ਸਾਰਿਆਂ ਦੇ ਅਲੱਗ-ਅਲੱਗ ਪ੍ਰਿੰਟ ਹੈ ਜੀ, ਬੜੇ ਪਿਆਰੇ। ਨੈਕਸਟ ਕਲਰ ਆ ਗਿਆ, ਬਹੁਤ ਸੋਹਣਾ ਟਮਾਟਰੀ ਰੈੱਡ ਜਿਹਾ ਕਲਰ ਹੈ ਜੀ ਇਹ। ਨਾ ਤਾਂ ਰੈੱਡ ਹੈ ਨਾ ਮਜੰਟਾ ਹੈ, ਵਿੱਚ ਜੇ ਵਾਲਾ ਕਲਰ ਹੈ, ਬਹੁਤ ਸੋਹਣਾ ਟਮਾਟਰੀ ਜਿਹੀ ਟੋਨ ਤੇ। ਬਹੁਤ ਪਿਆਰਾ ਪ੍ਰਿੰਟ। ਕਰੇਪ ਦੀ ਬਾਟਮ ਨਾਲ ਤੇ ਜਾਰਜੱਟ ਦਾ ਹੀ ਆਪਣਾ ਦੁਪੱਟਾ। ਬਹੁਤ ਪਿਆਰੇ ਸੂਟ ਹੈ। Pure Bember Georgette ਦੇ ਵਿੱਚ ਸ਼ਰਟ, Pure Bember Georgette ਦਾ ਹੀ ਦੁਪੱਟਾ ਤੇ ਕਰੇਪ ਦੀ ਬਾਟਮ ਹੈ ਜੀ ਨਾਲ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ ਇਹ ਵਾਲੇ ਸੂਟ। ਤੇ ਨੈਕਸਟ ਪ੍ਰਿੰਟ ਆ ਗਿਆ। ਇਹ ਸੂਟ ਪਹਿਲਾਂ ਮਸਲੀਨ 'ਚ ਵੀ ਆਏ ਸੀਗੇ, ਇਹ ਸੇਮ ਪ੍ਰਿੰਟ, ਹੁਣ ਇਹ ਜਾਰਜੱਟ ਦੇ ਵਿੱਚ ਆ ਗਏ ਜੀ, ਬੰਬਰ ਜਾਰਜੱਟ 'ਚ। ਗ੍ਰੇ ਕਲਰ ਹੈ, ਪ੍ਰਿੰਟ ਬਹੁਤ ਪਿਆਰਾ ਲੱਗਦਾ। ਜਿਨ੍ਹਾਂ ਜਿਨ੍ਹਾਂ ਕੋਲ ਪਹਿਲਾਂ ਹੋਣੇ ਸੂਟ, ਉਹਨਾਂ ਨੂੰ ਤਾਂ ਪਤਾ ਹੈ, ਕਿਉਂਕਿ ਪਿਓਰ ਮਸਲੀਨ ਚ ਆਇਆ ਸੀਗਾ ਇਹ ਵਾਲਾ ਪ੍ਰਿੰਟ ਸੇਮ ਆਪਣੇ ਕੋਲ, ਤੇ ਹੁਣ ਆਇਆ ਜਾਰਜਟ ਤੇ ਗ੍ਰੇ ਕਲਰ ਦੇ ਵਿੱਚ। ਗ੍ਰੇ ਕਲਰ ਦੀ ਉਹ ਕਰੇਪ ਦੀ ਬਾਟਮ ਨਾਲ, ਇੱਕਦਮ ਨਾ ਮੋੜੇਗਾ, ਤੇ ਨਾਲ ਹੈਗਾ ਦੇਖੋ ਦੁਪੱਟਾ। ਬਹੁਤ ਪਿਆਰਾ ਸੂਟ, ਸੋਹਣਾ ਦੁਪੱਟਾ। ਸੇਮ ਹੀ ਪ੍ਰਿੰਟ ਆਇਆ ਸੀਗਾ ਆਪਣੇ ਕੋਲ। 3000 ਪ੍ਰਾਈਸ ਜੀ, 3000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕ ਇਹਦੇ ਵਿੱਚ ਹੀ ਹੈਗਾ, ਇਹ ਸੇਮ ਪ੍ਰਿੰਟ ਦੇ ਵਿੱਚ ਹੁਣ ਤੁਹਾਨੂੰ ਦਿਖਾਵਾਂਗੇ ਕਲਰ। ਇਹਦੇ ਵਿੱਚ ਹੈਗਾ ਆਪਣੇ ਕੋਲ, ਪਹਿਲਾਂ ਗ੍ਰੇ ਦਿਖਾਇਆ ਮੈਂ ਤੁਹਾਨੂੰ, ਲਾਈਟ ਪਿੰਕ ਕਲਰ ਦੇਖੋ ਕਿੰਨਾ ਪਿਆਰਾ ਕਲਰ ਹੈ। ਇਹਦੇ ਸਾਰੇ ਕਲਰ ਸੇਮ ਉਹੀ ਕਲਰ ਹੋਣਗੇ, ਬਸ ਪਹਿਲਾਂ ਮਸਲੀਨ ਚ ਆਏ ਸੀਗੇ, ਹੁਣ ਇਹ ਪਿਓਰ ਬੰਬਰ ਜਾਰਜਟ ਚ ਆ ਗਏ ਜੀ ਇਹ ਵਾਲਾ ਪ੍ਰਿੰਟ ਸੇਮ। ਜਿਨ੍ਹਾਂ ਨੂੰ ਪਹਿਲਾਂ ਨਹੀਂ ਮਿਲੇ ਸੀਗੇ ਜਾਂ ਤੁਹਾਨੂੰ ਜਾਰਜਟ 'ਚ ਚਾਹੀਦੇ ਸੀ ਤਾਂ ਤੁਸੀਂ ਹੁਣ ਲੈ ਸਕਦੇ ਹੋ। ਕਰੇਪ ਦੀ 3 ਮੀਟਰ ਦੀ ਬਾਟਮ ਹੈ ਜੀ ਨਾਲ, ਤੇ ਬੰਬਰ ਜਾਰਜਟ ਦਾ ਹੀ ਦੁਪੱਟਾ ਪੂਰਾ 2.5 ਮੀਟਰ ਦਾ। ਦੁਪੱਟੇ ਦੀ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਪਿਆਰੇ ਦੁਪੱਟੇ, ਬਹੁਤ ਹੀ ਗ੍ਰੇਸਫੁਲ ਸੂਟ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਵਾਲੇ ਸੂਟ। ਤੇ ਇਹਦੇ ਵਿੱਚ ਹੀ ਹੈਗਾ, ਇਹ ਕਰੀਮ ਕਲਰ ਹੈ ਸੂਟ ਦਾ, ਕਰੀਮ ਕਲਰ। ਕਰੀਮ ਕਲਰ ਨਾਲ ਸੇਮ ਬਾਟਮ ਹੈਗਾ, ਨਾਲ ਦੁਪੱਟਾ। ਬਹੁਤ ਗ੍ਰੇਸਫੁਲ ਦੁਪੱਟੇ, ਬਹੁਤ ਜ਼ਿਆਦਾ ਸੋਹਣੇ ਦੁਪੱਟੇ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਨੈਕਸਟ ਹੈਗਾ ਇਹਦੇ ਵਿੱਚ ਫਰੋਜ਼ੀ ਕਲਰ, ਸੇਮ ਦੇ ਵਿੱਚ ਫਰੋਜ਼ੀ ਕਲਰ। ਪ੍ਰਿੰਟ ਬਹੁਤ ਪਿਆਰਾ ਹੈ, ਜਦੋਂ ਇਹਨਾਂ ਨੂੰ ਸਟਿਚ ਕਰਾਂਗੇ ਬਹੁਤ ਪਿਆਰੀ ਲੁੱਕ ਆਣੀ ਹੈ ਜੀ। ਵੈਸੇ ਵੀ ਜਾਰਜਟ ਜਿਹੜਾ ਬੰਬਰ ਜਾਰਜਟ ਦੀ ਫਿਟਿੰਗ ਬਹੁਤ ਪਿਆਰੀ ਆਉਂਦੀ ਹੈ। ਫਰੋਜ਼ੀ ਕਲਰ ਦੇ ਵਿੱਚ ਕਰੇਪ ਦੀ ਬਾਟਮ ਨਾਲ ਸੇਮ ਫਰੋਜ਼ੀ ਕਲਰ ਦੀ 3 ਮੀਟਰ ਦੀ, ਫਿਰ ਬੈਂਬਰ ਜਾਰਜਟ ਜੀ ਦੁਪੱਟਾ।
ਸੋਹਣਾ ਸੂਟ ਹੈ। ਪ੍ਰਾਈਸ ਹੈਗਾ 3000, 3000 ਪ੍ਰਾਈਸ ਦੇ ਨਾਲ। ਇਹ ਮੈਂ ਤੁਹਾਨੂੰ ਜਾਰਜਟ ਦੇ ਸੂਟ ਦਿਖਾਏ ਆ, ਜਾਰਜਟ ਦਾ ਹੀ ਬੰਬਰ ਜਾਰਜਟ ਦਾ ਹੀ ਦੁਪੱਟਾ। ਤੇ ਹੁਣ ਮੈਂ ਤੁਹਾਨੂੰ ਸੂਟ ਦਿਖਾਣਾ ਜਿਹੜਾ ਇਹ ਹੈਗਾ ਆਪਣਾ ਨਾਲ ਪਿਓਰ ਦਾ ਦੁਪੱਟਾ ਜਿਹਦੇ ਨਾਲ ਪ੍ਰਾਈਸ ਸੇਮ ਰਹਿਣਾ ਹੈ, ਜਾਰਜਟ ਦਾ ਹੀ ਹੈ। ਬੜਾ ਪਿਆਰਾ ਮੈਂਗੋ ਕਲਰ ਹੈ ਸੂਟ ਦਾ। ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ, ਸੋਬਰ ਜਿਹਾ ਪ੍ਰਿੰਟ ਹੈ। ਬਹੁਤ ਸੋਹਣਾ ਔਰੇਂਜ ਰਸਟ ਜਿਹਾ ਕਲਰ ਹੈ ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਸੋਬਰ ਜਿਹਾ ਕਲਰ ਹੈ, ਬਿਲਕੁਲ ਕੋਈ ਅੱਖਾਂ ਨੂੰ ਚੁੱਭਣ ਵਾਲਾ ਨਹੀਂ ਹੈਗਾ। ਪ੍ਰਿੰਟ ਬੜਾ ਪਿਆਰਾ ਤੇ ਨਾਲ ਕਰੇਪ ਦੀ ਬਾਟਮ ਹੈ ਜੀ 3 ਮੀਟਰ ਦੀ। ਸੇਮ ਬੇਸ ਹੈ ਜਿਹੜਾ ਬਾਟਮ ਦਾ, ਇਹੀ ਬੇਸ ਹੈਗਾ ਆਪਣਾ ਸੂਟ ਦਾ। ਤੇ ਨਾਲ ਇਹਦੇ ਨਾਲ ਹੈਗਾ ਪਿਓਰ ਦਾ ਦੁਪੱਟਾ, ਪਿਓਰ ਸ਼ਿਫੋਨ ਦਾ, ਪਿਓਰ ਦਾ ਦੁਪੱਟਾ। ਪ੍ਰਾਈਸ ਸੇਮ ਹੈ, 3000 ਪ੍ਰਾਈਸ ਹੈ ਜੀ ਸੂਟ ਦਾ, 3000, 3000 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਇਹਦੇ ਵਿੱਚ ਸੇਮ ਦੇ ਵਿੱਚ ਹੀ ਹੈਗਾ ਆਪਣੇ ਕੋਲ ਯੈਲੋ ਕਲਰ। ਇਹ ਸੇਮ ਦੇ ਵਿੱਚ ਹੀ ਹੈ, ਯੈਲੋ ਕਲਰ ਹੈ, ਯੈਲੋ ਮਸਟਰਡ ਜਿਹਾ ਕਲਰ ਹੈ, ਬੜਾ ਪਿਆਰਾ ਜਿਹਾ। ਸੇਮ ਪ੍ਰਿੰਟ ਜਿਹੜਾ ਮੈਂ ਤੁਹਾਨੂੰ ਔਰੇਂਜ ਕਲਰ ਪਹਿਲਾਂ ਦਿਖਾਇਆ, ਯੈਲੋ ਬਾਟਮ ਨਾਲ ਤੇ ਨਾਲ ਹੈਗਾ ਪਿਓਰ ਦਾ ਦੁਪੱਟਾ। ਜਿਨ੍ਹਾਂ ਨੂੰ ਜਿਵੇਂ ਜਾਰਜਟ ਦਾ ਨਹੀਂ ਤੁਸੀਂ ਦੁਪੱਟਾ ਲੈ ਸਕਦੇ, ਤਾਂ ਤੁਸੀਂ ਇਹ ਪਿਓਰ ਵਾਲਾ ਦੁਪੱਟਾ ਲੈ ਸਕਦੇ ਹੋ। ਪ੍ਰਾਈਸ ਸੇਮ ਰਹਿਣਾ, 3000 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ ਵੀ, 3000 ਪ੍ਰਾਈਸ ਦੇ ਨਾਲ ਇਹ ਵਾਲੇ ਸੂਟ। ਹਾਂਜੀ, ਇਹਨਾਂ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਤੇ ਇਹਨਾਂ ਦੇ ਜਿਵੇਂ ਬਾਟਮਸ ਪਲੇਨ ਆ, ਤੁਸੀਂ ਬਾਟਮਸ ਤੇ ਕੋਈ ਵੀ ਡਿਜ਼ਾਈਨਿੰਗ, ਕੋਈ ਵਰਕ ਕਰਾਉਣਾ ਬਾਟਮਸ ਤੇ, ਉਹ ਵੀ ਤੁਸੀਂ ਵਰਕ ਕਰਾ ਕੇ ਵੀ ਮੰਗਾ ਸਕਦੇ ਹੋ। ਬਾਕੀ ਜਦੋਂ ਜੇ ਸਟਿਚ ਕਰਾ ਕੇ ਪੂਰਾ ਰੈਡੀ ਕਰਾ ਕੇ ਸੂਟ ਮੰਗਾਉਣਾ ਤਾਂ ਵੀ ਤੁਸੀਂ ਮੰਗਾ ਸਕਦੇ ਹੋ, ਕਿਉਂਕਿ ਫਿਰ ਤੁਸੀਂ ਕੋਈ ਲੇਸਿਸ ਦੀ ਡਿਜ਼ਾਈਨਿੰਗ ਕਰਵਾਉਣੀ ਹੈ, ਕਿਸੇ ਦੀ ਵੀ ਤਰ੍ਹਾਂ ਦੀ ਡਿਜ਼ਾਈਨਿੰਗ, ਉਹ ਵੀ ਤੁਸੀਂ ਆਪਣੇ ਅਕੋਰਡਿੰਗ ਕਰਵਾ ਸਕਦੇ ਹੋ ਜੀ। ਤੇ ਬਾਕੀ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.